ਕੈ ਰੁਪਈਆਂ ਦੀ ਹੈ ਬਾਈ ਹੁਣ ਦੱਸ ਮੈਨੂੰ। ਵੇਚਣੀ ਕਿੰਨੇ ਦੀ ਹੈ? ਵੇਚਣ ਵਾਲੀ ਗੱਲ ਕਰ, ਵੇਚਣ ਵਾਲੀ ਗੱਲ ਕਰ ਬਾਈ, ਵੇਚਣ ਵਾਲੀ ਗੱਲ ਕਰ ਛੋਟੇ ਵੀਰ।
ਮੇਰੀ ਗੱਲ ਸੁਣੋ, 16,000 ਕਹਿਦਾ, ਤੁਸੀਂ ਦੱਸੋ।
ਕੱਚਾ ਮੁੱਲ ਨਾ ਲਾਵਾਂ, ਪੂਰੀ 10,000 ਦੀ ਦੇ ਬਾਈ ਨੂੰ।
ਕਦੇ ਵੀ ਨਹੀਂ ਬਾਬਾ।
ਫਿਰ ਕਦੇ ਕਿੱਥੇ ਪੂਰੀ ਹੋਊਗੀ ਆਪਣੀ?
ਲਿਜਾਣੀ ਹੈ।
ਹਾਂ।
ਜੈਸ ਨੋ ਦਾ ਜਵਾਬ 15,000।
ਫਿਰ ਤਾਂ ਬੱਕਰੀ ਨਹੀਂ ਲੈ ਲਾਂਗੇ ਯਾਰ।
Yes or no?
Oh my God.
Yes no.
8-7 ਹਜ਼ਾਰ ਲਾ ਕੇ ਸੂਈ ਹੋਈ ਬੱਕਰੀ ਵਧੀਆ ਆ ਜੂਗੀ, ਸੂਈ ਹੋਈ ਚੰਗੀ ਬੱਕਰੀ ਆ ਜੂ ਬਾਈ 23 ਦੀ।
ਭਰਾਵਾ,
ਕਿਉਂ ਜੀ? ਹੁਣ ਇਹ ਆਸ ਵੀ ਨਹੀਂ ਲੱਗੀ, ਗਾਹਾਂ 6 ਮਹੀਨੇ ਸਾਲ ਤੇ ਗੱਲ ਗਈ।
6 ਮਹੀਨੇ ਨੂੰ ਐਡੀ ਹੋਰ ਹੋ ਜੂ,
ਐਡੀ ਨੂੰ ਕੀ ਕਰਨਾ ਹੈ?
ਚੋਬਰ ਬਣ ਜੂ ਇਹ।
ਨਾ ਨਾ, ਹੁਣ ਐਡੇ ਕੱਦ ਕੁੱਦ ਕੋਈ ਨਹੀਂ ਦੇਖਦਾ, ਹਟ ਕੇ ਲੋਕ ਪਿੱਛੇ, ਕੱਦਾਂ ਤੋਂ ਲੋਕ ਹਟ ਗਏ ਪਿੱਛੇ।
ਹੈ।
ਬਸ ਮਾਲ ਚੰਗਾ ਹੋਵੇ, ਬਸ ਐਂ ਲੈਂਦੇ ਨੇ, ਬੱਕਰੀਆਂ ਵਧੀਆ ਹੋਣ ਬਣੀਆਂ।
ਬੱਕਰੀ ਜੋ ਕੋਈ ਕਮੀ ਹੈਗੀ ਤਾਂ ਪੱਠ ਚ ਦੱਸ।
ਹੁਣ ਸਿਰ ਨਹੀਂ, ਕਮੀ ਨਹੀਂ ਆਪਾਂ ਕਰਦੇ ਬਾਈ। ਛੋਟੇ ਵੀਰ, ਤੇਰੀ ਬਸ ਪਸ਼ੂ ਚ ਬਾਈ ਪਸੰਦ ਹੈ ਤੇਰੇ ਹੈ? ਇੱਕੇ ਗੱਲ ਚ ਨਿਬੇੜ ਕੇ ਜਾਣਾ, 12,000 ਦੀ ਮੇਮ ਨਹੀਂ ਦੇ।
ਹਾਂਜੀ।
ਨਹੀਂ ਰਾਜੂ, ਇਹ ਨਹੀਂ ਮਿਲਦੀ 12 ਦੀ।
ਰਹਿਣ ਦੇ ਆ ਯਾਰ, ਚੱਲ ਹੋਰ ਦੇਖ
ਨਹੀਂ ਮਿਲਦੀ।
ਇਹ ਨਹੀਂ ਮਿਲਦੀ ਰਾਜੂ 12 ਦੀ।
ਜਾਇਜ਼ ਮੁੱਲ ਹੁੰਦਾ ਨਾ ਫਿਰ ਤਾਂ ਗੱਲ।
ਆ ਮੇਲਾ ਤੂੰ ਕਹਿੰਦੇ ਰਾਜੂ ਨੂੰ ਮਿਲਣਾ।
ਹੋਰ ਸਰਦਾਰ ਜੀ, ਕੋਈ ਨਹੀਂ ਸਰਦਾਰ ਜੀ, ਤੁਸੀਂ ਕਿੰਨੇ ਦੀ ਵੇਚੋਗੇ ਇਹ?
ਉਹ ਮਿਲਣ ਵਾਸਤੇ ਹੀ ਆਇਆ ਸਪੈਸ਼ਲ ਮੈਂ। ਬੱਕਰੀ ਦੀ ਟੈਨਸ਼ਨ ਨਹੀਂ ਆਪਾਂ ਨੂੰ।
ਖੜ ਜਾ ਖੜ ਜਾ ਬਾਬਾ ਜੀ, ਕਿੰਨੇ ਦੀ ਵੇਚੋਗੇ?
16,000।
ਆ ਇੱਥੇ ਆ।
ਉਹ 16 ਦਾ ਮੰਗਿਆ ਹੀ ਆ ਨੇ।
ਉਹ ਸਵਾਦ ਤਾਂ ਇੱਥੇ ਆਊਗਾ, ਇੱਥੇ ਗੱਲ ਸਵਾਦ ਲੈਨੇ ਆਪਾਂ।
ਇਹਨਾਂ ਦਾ ਰੇਟ ਇੱਕ ਨੇ ਪਹਿਲਾਂ 17 ਕਿਹਾ, ਇੱਕ ਨੇ 16 ਕਿਹਾ, ਤਾਂ ਹੁਣ
ਹਾਂ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ,
ਇੱਕ ਨੇ 14 ਕਿਹਾ, ਇੱਕ ਨੇ 15 ਕਿਹਾ।
ਨਹੀਂ ਨਹੀਂ ਨਹੀਂ, 17,000 ਬੋਲਾ, 16,000 ਦੀ ਦੇਊਂਗਾ।
ਫੇਰ ਕਿਹੜਾ ਆਪਾਂ ਲੈ ਲਈ।
ਐਂਡ ਕਰਤਾ ਨਾ ਆਪਾਂ,
ਐਂਡ
ਕੋਈ
ਜੈਸ ਨੂੰ ਕਰਤਾ
ਕਰਤਾ।
ਨਹੀਂ ਕੋਈ ਨਹੀਂ, ਫੇਰ ਕੀ ਹੋ ਗਿਆ, ਬੋਲਣ ਦੇ ਅਗਲੇ ਨੂੰ, ਆਪਾਂ ਅਗਲੇ ਨੂੰ।
15,000।
ਬਸ ਉਹ ਯਸ ਨੂੰ ਕਰਤਾ ਉਹਨੇ, ਆਪਾਂ ਨੂੰ ਨਹੀਂ ਜੱਚਦੀ, ਗੱਲ ਖਤਮ।
ਹਾਂ, 15,000 ਮੈਂ ਕਰਤਾ ਵੀ ਜੈਸ ਨੂੰ ਆ ਜਵਾਬ 15,000 ਦੀ ਲੈ ਕੇ ਜਾਣੀ
ਗੱਲ। ਹਾਂ,
ਪੂਰੀ 13,000 ਦੀ ਦਿੰਨਾ ਮੈਂ ਵੀ ਨਹੀਂ।
ਲੈ।
ਨਹੀਂ ਰਾਜੂ, ਮਲਖਾ ਆਪਦੀ ਆਈ ਹੈ ਯਾਰ, ਪਰਮਾਤਮਾ ਦੀ ਕਸਮ ਯਾਰ, ਹੋਰ ਦੱਸ।
ਬਾ ਕੋਈ ਨਾ, ਪਰਮਾਤਮਾ ਦੀ ਨਾ ਖਾ ਝੂਠੀ।
ਸਹੁੰ ਕਿਉਂ ਖਾਣੀ ਹੈ? 2 ਰੁਪਈਏ ਪਿੱਛੇ ਸਹੁੰ ਕੰਮ ਦੀ।
ਦੇਖ ਲੈ, 13.5 ਦੀ।
14.5 ਦੀ ਮੇਰੀ ਆਪਦੀ ਆਈ ਯਾਰ, ਪਤੰਦਰਾ ਸਾਡੀ
ਨਾ ਨਾ ਨਾ, ਕੋਈ ਨਹੀਂ ਕੋਈ ਨੀ, ਕੋਈ ਨਹੀਂ ਬਾਬੇ, ਤੇਰੀ ਚੀਜ਼ ਆ। ਆ ਜਾ ਬਾਈ। ਬਾਈ ਪਸੰਦ ਆ, ਪੁੱਛੀਏ ਮੁੱਲਾ। ਉਹ ਯਾਰ ਸਿੰਘਾਂ ਨੂੰ ਕਿਹਾ ਗੈਲ ਮੁੜਦੇ ਨੇ ਸਿੰਘਾ। ਫੇਰ ਤੇਰੀ ਮਰਜ਼ੀ ਆ ਬਾਈ, ਮੈਂ ਧੱਕਾ ਵੀ ਨਹੀਂ ਕਰਦਾ। ਕਿਉਂ ਜੀ? ਹੈਲੋ
ਦੇਖ,
ਹੈਲੋ ਹੈਲੋ, ਹਾਂਜੀ ਬਾਈ, ਮੈਂ ਆਉਣਾ ਥੱਲੇ ਫਿਰਦਾ, ਤਹਾਂ ਆਉਣਾ, ਤਹਾਂ ਵਾਲੀਆਂ ਗਲੀਆਂ ਚ ਆਉਣਾ ਮੈਂ।
ਮੁੱਲ ਤਾਂ 28,000 ਹੈ।
ਬਾਈ ਬੱਚੇ ਤਾਂ ਇਹ ਲੈਂਦੀ ਐ, ਧਾਰਾਂ ਮਾਰ ਕੇ ਦੇਖੋ।
ਸਾਨੂੰ ਹੁਣ ਤੁਸੀਂ ਦੇਖ।
ਤੁਸੀਂ ਬੱਕਰੀਆਂ ਦਾ ਰੱਖਦੇ ਹੋ।
ਓਏ ਯਾਰ, ਤੈਨੂੰ ਦੱਸਤਾ ਇੱਕ ਵਾਰੀ ਵੀ ਨਹੀਂ, ਅਸੀਂ ਸਾਨੂੰ ਪਤਾ ਇਹ ਚੀਜ਼ ਬਾਰੇ।
ਤੂੰ ਦੇਖ ਲੈ ਆਪ ਧਾਰਾਂ ਮਾਰ ਕੇ, ਤੂੰ ਦੇਖ ਲੈ ਧਾਰਾਂ ਮਾਰ ਕੇ ਜਮਾ ਉੱਤੇ।
ਚੱਲ ਮੈਂ ਤਾਂ ਮਾਰੂੰਗਾ ਹੀ ਫਿਰ ਧਾਰਾਂ, ਕਿਉਂ ਵੀ? ਲੈ ਵੀ ਪੂਰਾ ਵਧੀਆ, ਕੋਈ ਗੱਠ ਨਹੀਂ, ਕੋਈ ਫੱਟ ਨਹੀਂ। ਲੈ ਜਮੀ ਨਹੀਂ ਚੱਕਦੀ।
ਜਮਾ ਕਿਸੇ ਪਾਸੇ ਲਾਂਭਾ ਨਹੀਂ ਮਿਲਦੀ ਯਾਰ।
ਬੱਕਰੀ ਲੈ ਲਓ ਜੀ, ਉਹ ਤੁਹਾਡੀ ਮਰਜ਼ੀ ਹੈ। ਬੱਕਰੀ ਮੈਨੂੰ ਤਾਂ ਦੇਖ ਹੱਥ ਲਾਉਣ ਸਾਰ ਲਿਓਟੀ ਦੇ ਜਗਾਲਾ ਕੱਢੇ। ਜੇ ਬੱਕਰੀ 'ਚ ਕੋਈ ਐਬ ਹੁੰਦਾ ਤਾਂ ਇਧਰੋਂ ਐ ਲੱਤ ਚੱਕਦੀ, ਜੇ ਕੋਈ ਦਰਦ ਮੰਨਦੀ ਲਿਓਟੀ ਦਾ।
ਸਾਲ ਮਾਰ।
ਖੁਦ ਮੈਂ ਬੱਕਰੀਆਂ ਵਾਲਾ, ਜੇ ਟੈਸਸ ਹੁੰਦੀ ਜਾਂ ਹੋਰ ਹੁੰਦਾ, ਸੋਜਾ ਹੁੰਦਾ, ਪੱਕੀ ਹੋਈ ਲਿਓਟੀ ਹੁੰਦੀ।
ਚੱਲ ਫਿਰ ਦੇ ਪੁੱਛ ਕੀ ਲੈਣ ਮੰਗਦੇ।
ਅੱਗੇ ਦੇਖ ਵੀਰ, ਤੇਰੀ ਕਿਸਮਤ ਹੈ, ਨਾ ਇਹ ਦੇਵੇ ਗਰੰਟੀ, ਨਾ ਮੈਂ ਦੇਵਾਂ ਗਰੰਟੀ।
ਆ ਉਹ ਤਾਂ ਤੇਰੇ ਬਾਈ ਭਾਗ ਨੇ।
ਸੌਦਾ ਦਵਾ ਕੇ ਇਹ ਆਪਦੇ ਰਾਹ ਪਊ, ਤੂੰ ਤੇਰੇ ਮੈਂ ਮੇਰੇ। ਕਿਉਂ ਜੀ? ਇਹ ਸਾਹ ਭਰੀਆਂ ਖੱਲਾਂ ਦਾ ਕੋਈ ਭਰੋਸਾ ਨਹੀਂ, ਵਿੱਚੇ ਆਪਾਂ ਆ ਗਏ। ਲੈ ਨਾ ਲੈ, ਜੇ ਲਵਾਂਗੇ ਜ਼ਬਾਨ ਦਾ ਰਸ ਗਮਾਵਾਂਗੇ, ਇਹਨਾਂ ਨਾਲ ਭਕਾਈ ਮਾਰਾਂਗੇ ਤਾਂ 2 ਰੁਪਏ ਇਹਨਾਂ ਤੋਂ ਲਵਾਂਗੇ, ਤੇਥੋਂ ਲਵਾਂਗੇ, ਨਹੀਂ 1 ਰੁਪਿਆ ਨੀ ਲੈਂਦੇ। ਜੇ ਘੰਟਾ ਖੱਬਣੀ ਆ, ਨਹੀਂ ਲੈਣੀ ਨਾ ਵੀ ਮੈਂ ਗਾਂ ਲੰਘ ਜੂ।
ਹਾਂ,
ਕੀ ਮੰਗਦਾ ਇਹਦਾ?
ਬਾਈ ਸਹੀ ਮੁੱਲ ਦੱਸ ਦੇ।
ਮੈਂ ਤਾਂ 28,000 ਮੰਗਿਆ ਜੀ, ਤੁਸੀਂ ਦੱਸੋ।
ਕੋਈ 28 ਦੀ ਨਹੀਂ ਹੈਗੀ, 18,000 ਲੈ।
ਨਹੀਂ,
ਫਿਰ 28 ਦੀ ਵੀ ਨਹੀਂ ਹੈਗੀ।
25 ਦੀ ਲੈ ਜਾ।
ਹੁਣ ਸਾਈ ਤੇਰੀ ਦੇਵੇਂਗਾ ਕਿ ਮੇਰੀ ਦੇਵਾਂ?
ਲੈ ਲਾ ਸਹੀ।
ਤੇਰੀ ਉਹ ਸਾਈ ਦੇ ਦੇ। ਕਈ ਵਾਰੀ ਮੇਰਾ 100 ਰੁਪਿਆ ਅਗਲਾ ਜ਼ਬਤ ਕਰ ਜਾਂਦਾ, ਕਹਿੰਦਾ ਤਾਂ ਕਾਹਤੋਂ ਕਰਿਆ ਤੂੰ? ਉਹੀ ਮੇਰਾ 100 ਰੁਪਿਆ ਵਗ ਜੂ ਬਾਈ। ਆਹੀ ਨੇ ਮੇਰੇ ਤਾਂ, ਆਹੀ ਨੇ 200 ਤੇ ਤੂੰ ਨੇ ਲਿਆ ਦੇ ਤੇ ਯਾਰ।
ਕੋਈ ਦਾ ਸਾਈ ਤੇ ਸਾਈ।
ਲਿਓ। ਲੈ ਬੱਕਰੀ ਤੇਰੀ ਵੇਚਤੀ ਭਰਾਵਾ। ਗੱਲ ਸੁਣ ਲੈ ਮੇਰੀ, ਕੱਚੀਆਂ ਗੱਲਾਂ ਨਹੀਂ ਕਰਦਾ, ਪੂਰੀ 20,000 ਦੀ ਦੀ।
ਨਹੀਂ,
ਹੋਰ ਕਿੰਨੇ ਦੀ?
24.5 ਦੀ ਲੈ ਜਾ।
ਪਸੰਦ ਹੈ ਜੀ।
ਹੁਣ ਤਾਂ ਤੁਸੀਂ ਸਹੀ ਦਾ
ਦੁਬਾਰੇ ਦੁਬਾਰੇ ਕਹਿਣਾ ਤੈਨੂੰ, ਇਹ ਤਾਂ ਲੈ ਲਈ, ਇਹ ਤਾਂ ਲੈ ਲਈ, ਇਹਨੂੰ ਮੈਂ ਨਹੀਂ ਜਾਣਦਾ, ਇਹ ਮੈਨੂੰ ਨਹੀਂ ਜਾਣਦਾ।
ਸਾਰਾ ਹੁਣ ਤੁਸੀਂ ਉਹ ਕਰੋ।
ਤਾਂ ਤੈਨੂੰ ਤਾਂ ਹਾਂ ਸੌਦਾ ਦੇਣ ਵਾਲਾ ਗੱਲ ਕਰੀ ਆ ਵੀ ਆਪਾਂ
ਇਹ ਤਾਂ ਲੈ ਲਈ। ਮੈਂ ਤਾਂ ਇਹਦਾ 500 ਰੁਪਇਆ ਕਹਿ ਕੇ ਦਲਾਲੀ ਲੈਣੀ ਹੈ।
ਉਹਦਾ ਜਿਹੜੀ ਬਣਦੀ ਹੈ ਗੱਲ, ਉਹਦੇ ਰੌਲੇ ਨਹੀਂ।
35,000 ਮੰਗ ਲਿਆ, ਕੋਈ ਹੋਰ ਮੰਗ ਲਿਆ।
35 ਹੁੰਦਾ 36 ਦੇਖਣਾ ਸਹੀ ਮੁੱਲ ਕਿਆ।
ਮੇਰੇ ਤੂੰ ਤਾਂ 100 ਕੁਛ ਮੰਗੇਗਾ, ਮੈਂ ਤਾਂ ਹੁਣ ਮੇਰਾ ਪੁਗਦਾ ਲਾ ਕੇ ਇੱਥੋਂ ਭੱਜੂਗਾ।
ਠੀਕ ਹੈ।
ਕੇਰਾ ਮੁੱਲ ਪੂਰਾ ਲਾ ਕੇ ਤੁਹਾਤੋਂ ਜਾਨ ਤਾਂ ਮੈਂ ਛਡਾਉਣੀ ਆ। ਬਸ ਬੱਕਰੀ ਵੀਰੇ ਵੇਚਤੀ ਤੇਰੀ, ਕੱਚੀਆਂ ਗੱਲਾਂ ਨਹੀਂ ਕਰਦਾ।
ਵੇਚੋ ਜੀ, ਵੇਚੋ ਜੀ।
ਪੂਰੀ 22,000 ਦੀ ਹੋ ਗਈ ਬਸ।
ਬੱਕਰੀ ਲੈ ਕੇ ਜਾਣੀ ਹੈ।
ਹਾਂ,
ਨਹੀਂ ਯਾਰ, ਕੋਈ ਫਰਕ ਹੀ ਨਹੀਂ ਹੁੰਦਾ ਯਾਰ ਕੋਈ।
ਮੇਰੀ ਗੱਲ ਸੁਣ, ਇੱਕ ਮਿੰਟ, ਮੇਰੀ ਗੱਲ ਸੁਣ, ਤੈਨੂੰ ਦੇਣ ਵਾਲੀ ਗੱਲ ਕਰੀਏ, ਬੱਕਰੀ 24,000 ਦੀ ਲੈ ਜਾ।
ਸਾਡੇ ਬਾਈ ਦੀ ਦਿੰਨੇ, ਚੁੱਪ ਕਰ ਜਾ, ਬਸ ਹੋ ਗਈ।
ਠੀਕ ਹੈ।
ਪਾ ਰੱਸਾ ਕਿਸੇ ਦੇ ਪਾ ਦੇ, ਪਾ ਦੇ, ਫੋਨ ਚ ਪਾ ਦੇ, ਪਾ ਦੇ ਯਾਰ, ਕੋਈ ਹੋਊ ਫੋਨ ਵਾਲਾ
ਆ ਲਓ ਬਈ।
ਫੋਨ ਤੇ
ਪਾ ਦੇ, ਮਾੜੇ ਮਾੜੇ ਪੋਲੇ ਹੋ ਜਾਂਦੇ।
ਹਾਂ, ਦੇਖ ਕੇ ਥੋੜਾ ਪਾ
ਇਹਦਾ ਸਾਰਾ ਦੁੱਧ ਚੋਰੀ ਹੱਥ ਨੇ, ਜਿਆਦੇ ਨਾ ਚੰਗਾ ਦੀ
ਤੜਕੇ ਦੀ ਆ ਬਾਈ, ਕੋਈ ਅੱਖਰ
ਏਕੜ ਨਹੀਂ ਲੱਗਿਆ ਬਈ
ਬੱਚਿਆਂ ਨੂੰ, ਜ਼ਿਆਦਾ ਨਾ ਚੰਗਾ ਦੀ।
ਠੀਕ ਹੈ ਜੀ।
ਹਾਂ
ਆਹ ਰੇੜੇ ਵਾਲੇ ਲੈ ਕੇ ਜਾਂਦੇ ਹੁੰਦੇ ਆ, ਬੱਕਰੇ ਛੱਡਣ ਜਾਂਦੇ ਆ।
ਇੱਕ ਰਾਜੂ ਏਕੜ ਦੇ ਬਈ ਬੱਕਰੀ ਕਾਲੀ ਆ।
ਨਹੀਂ ਯਾਰ, ਬੱਕਰੀ ਮੇਰੇ ਫੋਟ ਹੈ ਦੁੱਧ ਦਾ, ਤੈਨੂੰ ਹੱਲੀ ਨਹੀਂ ਬੱਕਰੀ, ਮੈਂ ਇਸ ਵਾਂਗੂ ਹੱਲੀ ਨਹੀਂ ਬੱਕਰੀ, ਬੱਕਰੀ ਹੱਲੀ ਨਹੀਂ ਹੈਗੀ, ਮੈਨੂੰ ਤਾਂ ਫਿੱਟ ਬੈਠ ਗਈ ਵੀ ਤੁਸੀਂ ਘਰੇ ਰੱਖਣੀ ਹੈ, ਜ਼ਿਮੀਂਦਾਰ ਬੰਦੇ ਹੋ।
ਗੱਡੀ ਵਾਲਾ
ਓਏ ਨਾਲੇ ਨਾਲ
ਹੈਂ?
ਆ ਦੋ 10 ਰੁਪਏ।
ਪੈਸਾ ਦਿਓ ਯਾਰ, ਰੱਸੀ ਤਾਂ ਦਿਓ ਨਾਲ ਬੰਨਣ। ਆਹ ਵੇਖਾ ਤੁਹਾਡੇ ਨਹੀਂ ਯਾਰ, ਰੱਸੀ ਆ ਖੋਲ ਲਾ।
ਉਹ ਮਾੜੀ ਜੀ ਕੋਈ ਲੀਰ ਦੇ ਦੋ, ਨਿਸ਼ਾਨੀ ਦਾ ਪਾ ਦਈਏ ਬੱਚਿਆਂ ਦੇ। ਅੱਗੇ ਤੇਰੀ ਮਰਜ਼ੀ। ਨਹੀਂ ਮੈਨੂੰ ਤਾਂ ਚੰਗੀ ਲੱਗੀ, ਦੇਖ ਮਾੜੇ ਪਸ਼ੂ ਨੂੰ ਮਾੜਾ ਕਹਿ ਨਾ ਮੈਂ ਮੂੰਹ ਤੇ ਹੀ।
ਤੈਨੂੰ ਚੰਗੀ ਲੱਗੀ ਆ ਤਾਂ ਲੈ ਦੇ ਫਿਰ।
ਜਿਹੜੀ ਆਪਾਂ ਨੂੰ ਚੰਗੀ ਲੱਗੀ ਉਹਨੂੰ ਮੈਂ ਮਾੜੀ ਤਾਂ ਨਹੀਂ ਕਹਿੰਦਾ। ਅੱਗੇ ਤੇਰੀ ਕਿਸਮਤ ਝਗੜੂ।
ਪਹਿਲਾ ਫਿਰ ਦੇ ਦੇਣਗੇ ਉਹ।
ਚੇਪਾ ਮਾਰ ਕੇ ਦੇਖ ਲਈ ਮਾੜਾ ਜਿਹਾ, ਚੇਪਾ ਮਾਰ ਕੇ ਦੇਖ ਲਈ ਮਾੜਾ ਜਿਹਾ। ਕਿਹੜੇ ਦੀ ਹੈ ਬੱਕਰੀ ਹੈ?
ਉਹਦੀ ਸਾਡੀ ਹੈ ਜੀ।
ਚੇਪਾ ਤਾਂ ਮਾਰਦੇ, ਤੁਸੀਂ ਮਾਰਦੇ ਮਾੜਾ ਜਾ, ਬਾਹਲਾ ਨਾ ਮਾਰੀ।
ਦੇਖ ਲਓ, ਦੇਖ ਲਓ ਜੀ, ਜਿਵੇਂ ਮਰਜ਼ੀ ਵੇਖੋ।
ਬਸ ਪੁੱਤ ਬਸ, ਬਸ ਪੁੱਤ ਬਸ, ਕਰ ਜਾ।
ਸੂਣ ਵਾਲੀ ਹੈ ਇਹ।
ਹਾਂ ਜੀ।
ਬਸ ਬੱਚੇ ਠੀਕ ਹੈ, ਬਸ ਬਸ ਦੂਏ ਚ ਸਹੀ ਹੈ, ਛੱਡ ਦੇ, ਸਹੀ ਹੈ ਜੀ। ਥਣਾ ਕਹਿੰਦਾ ਸਹੀ ਹੈ ਬਾਈ। 6 ਦੰਦ ਹੈ, ਕੈ ਰੁਪਈਆਂ ਦੀ ਦੇਣੀ ਹੈ? 35 ਪੂਤੀਆਂ ਨੂੰ ਛੱਡ ਦੇ।
ਦੱਸ ਬਾਈ।
ਦੇਖ ਲੈ ਜਿਹਨੇ ਲੱਗਦੀ ਹੈ।
ਦੱਸੋ ਜੀ।
ਦੇਖ ਲਓ ਜੀ, ਦੇਖ।
ਦੇਖ ਲੈ ਮੈਂ ਜਿੰਨੀ ਲੱਗਦੀ ਹੈ।
ਹੁਣ ਬੱਕਰੀ ਲਈ ਅਸੀਂ ਉਹ 22,500 ਇੰਨੇ ਮਤਲਬ ਦੋ ਬੱਚੇ ਨੇ, ਕਾਲੀ ਜੰਜ ਬੱਕਰੀ, ਚਿੱਟੀਆਂ ਅੱਖਾਂ ਨੇ।
ਸਾਢੇ ਛੇ ਲਈ, ਸਾਢੇ ਬਾਈ ਪਾ ਕੇ ਆਇਆ ਨੂੰ ਹੱਥ ਕੁੱਤ ਵੀ ਪੂਰਾ ਸੀ ਉਹਦਾ।
ਕੱਦ ਕਰੀ ਉਹਦਾ, ਇਹ ਵੀ ਛੋਟੀ ਨਹੀਂ ਵਿਚਾਰੀ ਨਾ ਬੱਚੇ ਹੈਗੀ।
ਦੋ ਬੱਚੇ ਵੀ ਸੀ ਮਗਰ।
ਇੱਕ ਲਾਲ ਬਾਈ, ਹਾਂ, ਇੱਕ ਮੇਮਣੀ ਹੈ ਕਾਲੀ।
ਉਹਦੇ ਮਗਰ ਦੋ, ਉਹਦੇ ਮਗਰ ਤਾਂ ਸੀਗੇ।
ਇਹ ਵੀ ਦਊ ਤਾਂ ਦੋਏ ਦੋਏ ਦਊ ਬੱਚੇ ਤਾਂ ਬਈ, ਪਰੇ ਬੰਦੇ ਉਲਝ ਕੇ ਮਰ ਜੂਗੀ। ਬੱਚੇ ਤਾਂ ਇਹ ਵੀ ਦੋਏ ਦਊਗੀ ਜੇ ਰਾਜੀ ਕੁਸੀ ਸੂਪੇ ਤੇ ਪੱਠ ਵੀ ਮੇਰਾ ਖਿਆਲ ਹੈ ਦੂਏ ਸੂਏ ਸੂਊਗੀ। ਹੈ ਪਹਿਲੇ ਹੈ?
ਪਹਿਲੇ।
ਅੱਛਾ, ਮੈਨੂੰ ਤਾਂ ਐ ਮਾਂ ਤੇ ਦੂਏ ਹੋਊਗੀ। ਅੱਛਾ ਜੀ
ਦਿਸੇ ਨਹੀਂ।
ਬਾਈ, 10,000 ਕੋਈ ਸਹੀ ਗੱਲ ਆ।
ਰਸਤਾ ਦੇਖੋ ਤੂੰ ਦੱਸ ਦੇ।
ਤੁਸੀਂ ਵੀ।
ਫਿਰ ਮੈਂ ਕੱਚਾ ਮੁੱਲ ਲਾਤਾ, ਕੋਈ ਫਾਇਦਾ ਨਹੀਂ। ਕਰਾ ਕੱਚੀ ਨਾ ਕਰਾ ਇਹਨੂੰ, ਪੱਠ ਚੰਗੀ ਹੈ ਤੇਰੀ। ਚੰਗੀ ਨੂੰ ਮੈਂ ਚੰਗੀ ਕਹੂੰ, ਮਾੜੀ ਨੂੰ ਕਹਿ ਦੇਣਾ ਮਾੜੀ ਆ। ਉਹ ਇੱਥੇ ਮੈਨੂੰ ਕੋਈ ਡਰ ਨਹੀਂ।
ਆਓ ਜੀ ਆਓ।
ਅਲਾ ਕਿਹੜਾ ਮੇਰੇ ਡਾਂਗ ਮਾਰਨ ਲੱਗਿਆ, ਮੇਰੇ ਬੁੜੇ ਬੰਦੇ ਦੇ ਮਾਰੂਗਾ ਫਿਰ ਖੱਟੂ ਆਵੇਗੀ, ਮੈਂ ਤਾਂ ਮਰੇ ਜਾਣਾ, ਉਸ ਦੇ ਕੀ ਨਿਬੜੂ।
ਆ ਪਤਾ ਨਾ ਰੋਟੀ ਦੇ ਕੇ।
ਕਿਸੇ ਦੇ ਮੈਨੂੰ ਕਿਹਾ ਸੀ ਕਿਸੇ ਬੰਦੇ ਨੇ, ਕਹਿੰਦਾ ਪਹਿਲਾਂ ਮਾਰੀ ਨਾ, ਜੇ ਕਹਿੰਦਾ ਆਪਣੇ ਮਾਰੂ ਕੱਸਲੇ ਤੋਂ ਕੁਛ ਲੈਂਦੇ ਹੋ, ਕਿਸੇ ਨੂੰ ਮਾਰੋ ਨਾ, ਪਹਿਲ ਨਾ ਕਰੋ। ਕੋਈ ਨਹੀਂ, ਅਗਲਾ ਮਾਰ ਕੇ ਮਾਰ ਜਾਂਦੇ ਤਾਂ ਕੀ ਹੁੰਦਾ, ਨਿਮਕੇ ਰਹੋ। ਲੈ 25,000 ਦੀ ਦੇ ਛੋਟੇ ਭਾਈ, ਪੱਠ ਦਾ ਮੁੱਲ ਲਾਇਆ ਮੈਨੇ ਪੱਕਾ। ਕਿਉਂ ਵੀ ਇਸੇ ਮੁੰਡਿਆਂ ਦੇ
ਚੱਲ ਦੇਖ ਲਓ ਵੱਧ।
ਇਹ ਵਿਸ਼ਵਾਸ ਭਰੋਸਾ ਕਰਕੇ ਇਹਨੇ ਗੋਨੇ ਵਾਲੇ ਤੋਂ ਨਾ ਜੈਤੋ ਤੋਂ
ਜੈਤੋ ਤੋਂ ਜੀ ਕੱਲਾ ਫੋਨ ਲਾ ਕੇ ਆਏ ਬਾਈ ਯਾਰ, ਸਾਨੂੰ ਤਾਂ ਨਾ ਹੀ ਪਤਾ, ਨਾ ਹੀ ਸਾਨੂੰ ਨਾਲ ਜਾਣਕਾਰੀ ਹੈ।
ਨਹੀਂ, ਵਧੀਆ ਬੱਕਰੀ ਹੈ ਬਈ, ਐ ਨਹੀਂ ਗੱਲ।
ਇਹਨੂੰ ਇਹ ਗੱਲ ਕਹਿ ਦੀ ਵੀ ਆਪਦੀ ਮਰਜ਼ੀ ਨਾਲ ਲੈ ਲੈ, ਵੀ ਇਸ ਤਾਂ ਪੈਸੇ ਦੇਣੇ।
ਬੋਲ ਬੋਲ ਹੀ ਮਾਰਿਆ ਮੈਂ।
ਭਾਈ ਛੱਡੀ
ਖੜੇ ਆ ਇੱਥੇ ਹੋ ਜਾ ਬਾਈ।
ਇੱਧਰ ਨੂੰ ਮੂੰਹ ਕਰ ਲੈ।
ਇੱਧਰ ਬਾਰਡਰ ਤੇ ਮੈਂ ਖੜਾ ਯਾਰ।
ਕੱਚ ਕੱਚ ਕੱਢ ਦੇ ਬਸ।
ਐਨ ਕੋਕਾ ਪੀਸ ਮੁੱਲ ਲਾਤਾ ਜੀ ਤੋਂ ਮਰਜ਼ੀ ਲਵਾ ਲਈ।
ਦੇ ਦੇ ਯਾਰ, ਅਸੀਂ ਵੀ ਰੱਖਣੀ ਆ, ਪਹਿਲੀ ਵਾਰ ਲੈਣ ਆਏ ਆ।
ਮੈਂ ਨਾੜੀਆਂ ਵਾਲੀ ਗੱਲ ਨਹੀਂ ਕਰੀ, ਕੋਈ ਬੁੱਟਾਂ ਵਾਲੀ ਗੱਲ ਨਹੀਂ ਕਰੀ ਵੀ ਲੈ ਲੈ 16 ਲੈ ਲੈ 17, ਉਹ ਗੱਲ ਨਹੀਂ ਕਰੀ।
ਹਾਂ ਜੀ।
ਚੰਗੀ ਪੱਠ ਤੀ, ਚੰਗੀ ਪੱਠ ਤੇ ਮੈਨੇ ਮੁੱਲ ਤੈਂ ਮੰਗ ਲਿਆ 35 ਪੂਰਾ, ਪਹਿਲੀ ਸੱਟ ਮੈਂ 25,000 ਲਾਤਾ, ਐਨ ਓਕੇ ਦੀ ਰਿਪੋਰਟ। ਇਹ ਨਾ ਕਹੀ ਵੀ ਕਸਰ ਛੱਡਤੀ ਰਾਜੂ ਹੋਰ ਲਾਊ, ਹੁਣ ਜਿਹਨੂੰ ਮਰਜ਼ੀ ਵੇਚ ਲਈ। ਠੀਕ ਹੈ
ਉਹ ਕਿਹੜਾ ਬੋਲਿਆ, ਉਹ ਦੇ ਦੂਗਾ, ਉਹਨੂੰ ਪੁੱਛ ਤਾਂ ਲੈ।
ਚਲਿਏ।
ਪੁੱਛ ਹੀ ਹੈ।
ਹਾਂ ਦੱਸ
30 ਦੀ ਦੇ
ਆ ਫਿਰ ਦੇ ਦੇ ਸਾਈ।
ਹੈ
30 ਤੋਂ ਘੱਟ।
ਨਹੀਂ।
ਨਾ।
ਨਹੀਂ ਵਧੀਆ ਚੰਗੀ ਬੱਕਰੀ।
ਤਾਂ ਹੀ ਪੈਸੇ ਇੰਨੇ ਲਾਏ ਆ।
ਨਹੀਂ, ਉਹ ਤਾਂ ਮੈਨੂੰ
ਉਹ ਸੂਈ ਵੀ ਲਈ ਵੀ ਆ ਦੋ ਬੱਚੇ ਵਾਲੀ ਬਾਈ।
ਤੇਰੀ ਚੰਗੀ ਕਰਕੇ ਉਹਨਾਂ ਨੇ ਵੀ ਰੱਖਣੀਆਂ ਨੇ ਵਿਚਾਰੇ ਨੇ, ਜ਼ਿਮੀਂਦਾਰ ਬੰਦੇ ਨੇ।
ਚੀਜ਼ ਵੀ ਵਧੀਆ ਹੈ।
ਉਹ ਯਾਰ ਚੀਜ਼ ਨੂੰ ਮੈਂ ਕਦ ਮਾੜੀ ਕਹਿਣਾ
ਨਾ ਇਦੋਂ ਘੱਟ
ਮਾੜੀ ਤਾਂ ਹੀ ਲੈਣੀ ਵੀ ਨਹੀਂ ਸੀ ਯਾਰ।
ਹੈ?
ਠੀਕ ਤੋਂ ਘੱਟ
ਨਹੀਂ ਹੋਣੀ ਛੋਟੇ ਵੀਰ ਜੀ ਤੋਂ ਮਰਜ਼ੀ ਮੁੱਲ ਵਾਲੀ ਹੋਣੀ ਬਸ।
ਚੱਲ ਗਏ।
ਮਾੜਾ ਮੋਟਾ ਹੈ, ਹੋਰ ਦੇਖ ਲਓ ਜੀ।
ਨਹੀਂ, ਰੇਟ ਤਾਂ ਸਹੀ ਲਾਦਾ ਯਾਰ,
ਕੱਢਦੇ ਹੋਏ।
ਉਹ ਪੁੱਛੇ ਵੀ ਨਹੀਂ ਜੇ ਅਗਲੇ ਕਹਿੰਦੇ ਸਾਨੂੰ ਵੀ ਤੋਂ ਅੰਦਰ ਦਵਾ।
ਜੇ ਉਹ ਵੈਸੇ ਹੀ ਤੇਰੀ ਮਰਜ਼ੀ ਆ।
ਮੈਂ ਉਹਨਾਂ ਨੂੰ ਵੀ ਘੂਰ ਕੇ ਖੜਾ ਹੁੰਦਾ ਵੀ ਨਾ ਬਈ ਬੱਕਰੀ ਚੰਗੀ ਆ, ਮੈਂ ਨਹੀਂ ਕਹਿੰਦਾ ਅਗਲੇ ਨੂੰ, ਨਾ ਮੈਂ ਮੱਥਾ ਮਾਰਾਂ ਕਿਸੇ ਨਾਲ। ਗਾਲਾਂ ਮੈਨੂੰ ਕੱਢਦੇ ਨੇ ਲੋਕ।
ਉਹ ਆ ਪੈਸੇ ਕਿਤੇ ਨੰਬਰ।
ਹੈ
25 ਦੇ।
ਹੈ ਦੇਣੀ ਨਹੀਂ। ਲੈ ਉਰਾਂ ਕਰ, 25.5 ਦੀ ਹੋ ਗਿਆ, ਨਿਬੜ ਗਈ।
ਨਹੀਂ ਸਾਡੇ ਬੱਚੇ
ਹੋਰ ਕੀ ਹੋ ਗਿਆ?
1000 ਹੋਰ ਘੱਟ ਦੇ।
ਨਹੀਂ ਯਾਰ, ਇਹ ਤਾਂ ਨਾ ਕਰ, ਉਹ ਧੱਕਾ ਹੀ ਕਰੀ ਜਾਂਦੇ ਆ।
ਹੋਰ ਐ ਨਾ ਕਰੋ।
ਨਹੀਂ ਧੱਕਾ ਕਾਹਨੂੰ ਹੈ।
ਉਹ ਅਸੀਂ ਲੈ ਕੇ ਹਟੇ ਹੁਣੇ, ਪੱਟ ਬਾਈ ਨੇ ਦਵਾਈ ਆ ਸਾਨੂੰ।
ਚੰਗੀ ਪੱਠ ਹੈ।
ਮੈਂ ਤੂੰ ਕਾ ਬੰਨੀ ਖੜੀ ਦੇਖ ਕੇ ਆ, ਬਾਈ ਕੋਲੇ ਸੀ, ਸਾਰੇ ਨਾਲ ਹੀ ਸੀ। 22,500 ਦੀ ਲੈ ਕੇ ਆਏ ਆ, ਉਹਨਾਂ ਨੂੰ ਪੈਸੇ ਹੁਣੀ ਲਾਇਆ, ਦੋ ਬੱਚੇ ਆ ਉਹਦੇ ਮਗਰ।
ਹਾਂ ਜੀ ਹਾਂ, ਲਈ ਹੈ ਵੀਡੀਓ ਬਣੀ ਆ, ਵੀਡੀਓ ਬਣੀ ਆ।
ਬੱਚੇ ਵੀ ਚੰਗੇ।
ਤੇ ਅਸੀਂ ਤੈਨੂੰ ਗਲਤ ਨਹੀਂ ਲਾਇਆਗਾ, ਅਸੀਂ ਤਾਂ ਰੱਖਣੀ ਹੈ ਪਹਿਲੀ ਵਾਰ, ਸਾਨੂੰ ਨੌਲੇਜ ਨਹੀਂ ਹੈਗੀ ਹੈ।
ਨਹੀਂ ਘੱਟ ਹੈ ਬਈ ਯਾਰ। ਨਹੀਂ ਵਧੀਆ ਪੱਠ ਹੈ ਬਰਾਜਰ।
ਨਹੀਂ, ਵਧੀਆ ਕਰਕੇ ਹੀ ਪੈਸੇ ਲਾਇਆ, ਦੂਜੀ ਵਾਰ ਅਸੀਂ ਤਾਂ ਬੋਲੇ ਹੀ ਨਹੀਂ।
ਗਰਮੀ ਦਾ ਮਹੀਨਾ ਆ ਗਿਆ, ਗਰਮੀ ਚ ਸੂਗੀ, ਬੱਚੇ ਬਾਹਲਾ ਦੁੱਧ ਚੁੰਗ ਗਏ, ਊਂ ਮਰ ਜਾਣਗੇ।
ਘੱਟ ਚੰਗਾ ਦਿਓ।
ਸਾਨੂੰ ਇਹਨਾਂ ਨੂੰ ਅਣਜਾਣਾ ਨੂੰ ਕੀ ਪਤਾ। ਹੁਣ ਸਾਡੇ ਵਰਗੇ ਤਾਂ ਮੈਂ ਤੜਕੇ 4 ਵਜੇ ਸਾਡੇ ਪਾਲੀ ਨੂੰ ਕਹਿ ਕੇ ਇਹਨੂੰ ਘੱਟ ਚੰਗਾਇਓ, ਇਹਨੂੰ ਵੱਧ ਚੰਗਾਇਓ, ਆਹ ਤਕੜਾ ਆਹ ਮਾੜਾ।
ਨਹੀਂ, ਜਾਣਕਾਰੀ ਨਹੀਂ, ਤੈਨੂੰ ਪੁੱਛ ਕੇ ਜਾਣਾ ਪੈਣਾ ਵੀ ਕੀ ਖਾਂਦੀ ਆ, ਕੀ ਪੀਂਦੀ ਆ, ਸਾਨੂੰ ਨਹੀਂ ਪਤਾ।
ਆਹ ਕੁਝ ਨਹੀਂ।
ਅੱਛਾ, ਇਹ ਘਰੇ ਰੱਖੀਏ ਕਿ ਬਾਹਰ?
ਅਣਜਾਣ ਨੂੰ ਕੀ ਪਤਾ ਬੱਚਾ ਪਾਲਣ ਦਾ ਵੀ ਕਿਵੇਂ
ਘਰੇ ਰੱਖਿਆ ਬਈ ਕੋਈ ਨਹੀਂ।
ਕੀ ਆਪਾਂ ਤਾਂ ਬਾਹਰ ਜਾ ਕੇ ਆਉਣਾ
ਨਾ ਨਾ ਬਾਹਰ ਨਹੀਂ।
ਕਿਵੇਂ ਇਹਨਾਂ ਨੂੰ ਕੁੱਟੀ ਦੇਣੀ ਹੈ ਜਿੱਦੇ ਜੰਮਣਗੇ। ਪਹਿਲੇ ਸਿੱਧਾ ਹੀ ਦੁੱਧ ਠੋਕਦਾ ਨੇ ਵੀ ਛੇਤੀ ਤਿਆਰ ਕਰਾਂ। ਭਲੇ ਲੋਕੋ, ਖੀਸ ਨਾਲ ਤਿਆਰ ਨਹੀਂ ਹੁੰਦਾ ਹੁੰਦਾ ਬੱਚਾ।
ਯਾਰ। ਇਹਨੂੰ 500 ਹੋਰ ਦੇ ਦੇ ਯਾਰ ਰਾਜੂ, ਨਵੇੜ ਪਰੇ ਯਾਰ।
ਕਿਉਂ ਵੀ ਕੋਈ ਉਰੇ ਪਾਲੀ ਵੀ ਖੜਾ ਹੋਊ ਹੋਊ ਤਾਂ
29 ਕਹਿੰਦਾ ਬਈ ਯਾਰ।
ਉਹ ਯਾਰ ਸਾਡੇ ਵੈਸੇ ਵੀ ਲੈ ਕੇ ਜਾਣੀ ਹੈ, ਸਾਂਭਣੀ ਹੈ ਪਹਿਲੀ ਵਾਰ, ਵਧੀਆ ਕਰਕੇ ਪੈਸੇ ਲਾਏ ਆ।
ਸਹੀ ਦੁੱਧ ਨਾਲੇ ਫੇਰ ਕੋਈ ਖੀਸ ਧੱਕੀ ਦੇ ਅੰਦਰ ਜਾਮ ਜੰਮ ਜਾਂਦਾ ਤੇ ਚਿੱਪ ਲੱਗ ਜਾਂਦੀ ਅੰਦਰ।
ਹੋਰ 500 ਦੇ ਦੇ ਯਾਰ।
28 28 ਕਰ ਲਓ ਜੀ।
ਲੈ ਫਿਰ ਸਾਈ ਬਈ ਤੂੰ ਹੀ ਕਰ ਸੌਦਾ ਛੋਟੇ ਵੀਰ।
ਨਹੀਂ ਨਹੀਂ, ਮੈਂ ਤਾਂ ਗਲਤੀ ਹੋ ਗਈ।
ਨਹੀਂ ਨਹੀਂ, ਸੌਦਾ ਤਾਂ
ਇਹ ਕਿਵੇਂ ਕਰੂ ਸੌਦਾ, ਤੂੰ ਹੀ ਚੜੀ ਜਾਂਦਾ, ਫਿਰ ਕਹਿੰਦਾ ਦਲਾਲ ਮਾੜੇ ਨੇ।
ਉਹ ਨਹੀਂ ਮਾੜੇ, ਮੈਂ ਤਾਂ ਮਾੜਾ ਜਿਹਾ ਤੇਰੇ ਮੱਥਾ ਵੀ ਨਾ ਵੱਜੇ।
ਉਰਾ ਕਰ ਮੁੰਡਿਆ, ਬਹੁਤੀਆਂ ਗੱਲਾਂ ਛੱਡ, ਨਾ 28 ਨਾ 27, ਬੱਕਰੀ ਵੇਚਤੀ ਮੇਰੇ ਭਾਈ 26,000 ਦੀ। ਚੁੱਪ, ਚੱਕ ਖੋਲ, ਮਾਰਤਾ ਤੇਰੇ ਤੇ ਜਾਦੂ।
ਬਸ ਠੀਕ ਹੈ। ਉਹ ਮੈਂ ਤਾਂ ਆਖਿਆ ਨਾ ਵੀ ਤੈਨੂੰ ਮਿਹਨਤ ਵਾਲੀ ਨਾ ਕਰਨੀ ਪਵੇ।
ਹਾਂ ਲੈ ਮਿਹਨਤ ਮੈਂ ਤਾਂ ਰੋਜ਼ ਦਾ ਕੰਮ ਹੈ। ਐ ਅਸੀਂ ਤੁਹਾਡੇ ਵਰਗਿਆਂ ਨੂੰ ਕਿਵੇਂ ਉਹ ਕਰਾਂਗੇ? ਅਸੀਂ ਬਚਾਉਣੇ, ਤੁਸੀਂ ਵੀ ਇਹ ਵੀ ਬਚਾਉਣੇ।
ਸਹੀ ਹੈ ਗੱਲ,
ਭਾਜਾ ਵੇ ਮਿੱਤਰਾ, ਡਾਂਗਾਂ ਖੜਕੀਆਂ ਦੋ ਤਰ੍ਹਾਂ ਇੱਕੋ ਜੀਆਂ।
ਇਹ ਗੱਲ ਸਹੀ ਹੈ, ਦੋਨਾਂ ਦਾ ਦੇਖੋ ਜੀ।
ਨਾ ਨਾ ਕਿਸੇ ਨਾਲ ਗਲਤ ਕੰਮ ਨਹੀਂ ਕਰਨਾ, ਰੱਬ ਨੂੰ ਯਾਦ ਕਰਕੇ ਖੜਦੇ ਆ ਤੜਕੀ ਮੰਡੀ 'ਚ। ਪਰ ਲੋਕ ਤਾਂ ਬਹੁਤ ਕੁਝ ਕਹਿੰਦੇ ਨੇ। ਚੰਗੀ ਚੀਜ਼ ਦਾ ਬਾਪੂ ਚੰਗਾ ਮੁੱਲ, ਮਾੜੀ ਦਾ ਮਾੜਾ।
ਗੂਗਲ ਪੇ ਹੈ, ਪਵਾ ਲਾ ਕਿਸੇ ਨੂੰ, ਪੁੱਛ ਲਾ, ਪਵਾ ਲਾ।
ਹਾਂ, ਮੈਂ ਨਹੀਂ ਗਲਤ ਕੰਮ ਕਰਦਾ। ਹਾਂ
ਤੁਹਾਡੇ ਕੋਲ ਨਹੀਂ ਚੱਲਦਾ।
ਬੋਲੇ ਦੁਨੀਆ ਤੋਂ ਬਚਣਾ ਹੈ, ਸਮਾਜ ਹੈ ਇਹ ਆਪਣਾ।
ਬਾਈ ਬੱਕਰੀ ਏ, ਗੱਲ ਸੁਣ ਵੀਰੇ। ਓ ਬਾਈ, ਤੈਨੂੰ ਲੈਤੀ ਲਵਾਤੀ, ਮਹਿੰਗੀ ਵੀ ਕਹਿਣਗੇ ਲੋਕ ਇਹਨੂੰ, ਸਸਤੀ ਵੀ ਕਹਿਣਗੇ ਇਹਨੂੰ, ਮਾੜੀ ਵੀ ਕਹਿਣਗੇ, ਐਂ ਵੀ ਕਹਿਣਗੇ ਰਾਜੂ ਠੱਗ ਨੇ ਦਵਾਈ ਐ।
ਸਾਨੂੰ ਕੀ ਹਾਂਜੀ ਬਾਈ। ਹਾਂਜੀ ਬਾਈ। ਉਹ ਯਾਰ ਅਸੀਂ ਕੀ ਲੈਣਾ ਜਿਹੜੀ ਚੀਜ਼, ਤੇ ਫੇਰ ਕੀ ਹੋਊਗਾ? ਫੇਰ ਕੀ ਹੋ ਜੂ?
ਕਹੀ ਜਾਣ, ਸਾਨੂੰ ਕੋਈ ਨਹੀਂ।
ਆਪਾਂ ਕਿਹੜਾ ਵੀ ਪੈਸਾ ਅੱਗੇ ਕਰਨਾ
ਜੇ ਤੈਨੂੰ ਚੰਗੀ ਲੱਗਦੀ ਆ ਬੱਕਰੀ ਲੈ ਜੀ, ਨਹੀਂ ਤੇਰੀ ਸਾਈ ਵਾਪਸ ਤਾਂ ਮੈਨੂੰ ਫੜਾ ਦੇ।
ਯਾਰ ਮੈਂ
ਜੇ ਤੇਰੀ ਸਾਈ ਵਾਪਸ ਦਵਾ ਦੇਣਾ।
ਤੈਨੂੰ ਕਿਹਾ ਕੁਛ ਅਸੀਂ?
ਮਜ਼ਦੂਰ ਹੈ, ਪਸੰਦ ਹੈ।
ਤੈਨੂੰ ਕੁਛ ਕਿਹਾ ਅਸੀਂ ਵੀ ਅਸੀਂ ਗਲਤ ਜਾਂ ਕੁਛ?
ਨਹੀਂ ਉਹ ਪੁੱਛਦਾ ਤੈਨੂੰ ਭਾਈ, ਸਸਤੀ ਤਾਂ ਨਹੀਂ ਤੇਰੀ ਵੀਰੇ? ਠੀਕ ਹੈ, ਬਸ ਦੇ ਪੈਸੇ, ਹੁਣ ਨਿਬੜੀ ਹੈ ਕਹਾਣੀ।
ਇਹਨਾਂ ਕੋਲੇ ਨੰਬਰ।
ਮੈਂ ਗਲਤ ਗੱਲਾਂ ਕਰਦੇ ਨਹੀਂ ਲਾਣੇ ਤੇਰਾ।
ਜਮਾ ਠੋਕ ਕੇ ਗੱਲ ਕੀਤੀ ਐ।
ਹਾਂ, ਗੱਲਾਂ ਠੋਕ ਕੇ ਨੇ, ਠੋਕ ਕੇ ਫੇਰ ਆਪਾਂ ਕਹਿੰਦੇ ਆ ਦੇ ਬਈ ਮੇਰੀ ਦਲਾਲੀ ਹੈ ਜੀ।
ਮਾਰ ਕੇ ਲਿਆਇਆ ਸੀ ਮੈਂ ਜੀ ਹਨਾ।
ਮੈਂ ਭਾਈ ਮੇਰੇ ਮਾਲ ਨਹੀਂ ਦੇਖਦਾ ਜਾ ਕੇ, ਦਿਨ ਰਾਤ ਬਾਹਰ ਦੀ ਬਾਹਰ, ਬਾਹਰ ਦੀ ਬਾਹਰ।
ਵਧੀਆ।
ਕੰਮ ਛੱਡਣਾ ਕੋਈ ਸੌਖੀ ਗੱਲ ਨਹੀਂ, ਲੋਕਾਂ ਦੀਆਂ ਗਾਲਾਂ ਖਾਣੀਆਂ। ਕੋਈ ਨਹੀਂ ਭਾਈ, ਦੇਈ ਜਾਓ, ਕੋਈ ਗੱਲੇ ਨਹੀਂ ਮਹਾ।